ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਤੇਰ੍ਹਵਾਂ ਅੰਕੜਾ ਵਿਗਿਆਨ ਅਭਿਆਸ ਨੰਬਰ ਤੇਰਾਂ ਪੁਆਇੰਟ ਤਿੰਨ ਤੇ ਇਹਦੇ ਅਗਲੇ ਦੋ ਸਵਾਲ ਦੂਜਾ ਤੀਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ tenth English M C B, tenth English literature, tenth grammar, tenth science, tenth math notes, math shortcuts and tricks. ਇੱਕ ਹੈਗੀ ਬੱਚਿਓ ਗਣਿਤ ਦੇ ਸਿਧਾਂਤ, ਤੇ ਇੱਕ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ, ਵਧੀਆ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤਾਰਿਤ ਰੂਪ ਦੇ ਕੇ ਉਹਨਾਂ ਨੂੰ ਸਮਝਾਇਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਉਹ ਦੇਖਿਓ ਬੱਚਿਓ, ਹੁਣ ਇਹ ਵਾਲਾ ਸਵਾਲ ਬੜਾ ਰੋਚਕ ਹੈ, ਨੰਬਰ ਦੂਜਾ। ਕਹਿੰਦੇ ਜੇਕਰ ਹੇਠ ਦਿੱਤੀ ਗਈ ਵੰਡ ਦੀ ਮੱਧਿਕਾ ਅਠਾਈ ਪੁਆਇੰਟ ਪੰਜ ਹੋਵੇ ਤਾਂ x ਅਤੇ y ਦਾ ਮੁੱਲ ਪਤਾ ਕਰੋ। ਸੋ ਬੜਾ ਵਧੀਆ ਸਵਾਲ ਹੈ ਬੱਚਿਓ। ਹਾਲੇ ਤੱਕ ਅਸੀਂ ਮੱਧਿਕਾ ਕੱਢਦੇ ਆਏ ਹਾਂ, ਹਨਾ, ਤੇ ਹੁਣ ਇਹਨਾਂ ਨੇ ਮੱਧਿਕਾ ਦਿੱਤੀ ਹੈ ਤੇ ਇਹ ਬਾਰੰਬਾਰਤਾ ਦੇ ਵਿੱਚ ਦੋ ਮੁੱਲ ਜਿਹੜੇ ਨੇ x ਅਤੇ y ਉਹ ਅਸੀਂ ਕੱਢਣੇ ਨੇ, ਠੀਕ ਹੈ। ਸੇ ਵਰਗ ਅੰਤਰਾਲ ਦਿੱਤਾ ਹੋਇਆ ਸਾਨੂੰ, ਵਰਗ ਦਿੱਤਾ ਹੋਇਆ ਤੇ ਬਾਰੰਬਾਰਤਾ ਦਿੱਤੀ ਜਿਸ 'ਚ x ਔਰ y ਸਾਡੇ ਕੋਲ ਨਹੀਂ ਹੈਗੇ। ਉਹ ਦੇਖਣ ਕਿੱਦਾਂ ਕਰਦੇ ਇਹਨੂੰ। ਸੋ ਸਭ ਤੋਂ ਪਹਿਲੇ ਤੇ ਜਿਹੜਾ ਸੂਤਰ ਹੈਗਾ ਉਹ ਸਾਨੂੰ ਪਤਾ ਹੋਣਾ ਚਾਹੀਦਾ। ਅਸੀਂ ਜਾਣਦੇ ਹਾਂ ਕਿ ਮੱਧਿਕਾ ਮੀਡੀਅਨ ਦਾ ਸੂਤਰ ਹੇਠ ਅਨੁਸਾਰ ਹੈ। ਸੋ ਇਹ ਉਹਦਾ ਸੂਤਰ ਹੈ L ਜਮਾ n ਬਟਾ ਦੋ ਘਟਾ ਸੀ ਐਫ ਬਟਾ F bracket ਪਾ ਕੇ ਗੁਣਾ H। ਇਹ ਜਿੱਥੇ L ਮੱਧਿਕਾ ਵਰਗ ਮੀਡੀਅਨ ਕਲਾਸ ਦੀ ਹੇਠਲੀ ਸੀਮਾ, N ਪ੍ਰੇਖਣਾਂ ਦੀ ਕੁੱਲ ਸੰਖਿਆ, H ਵਰਗ ਅੰਤਰਾਲ, ਸੀ ਐਫ ਮੱਧਿਕਾ ਵਰਗ ਤੋਂ ਠੀਕ ਪਹਿਲੇ ਵਾਲੇ ਵਰਗ ਦੀ ਸੰਚਵੀਂ ਬਾਰੰਬਾਰਤਾ ਹੈ, ਧਿਆਨ ਧਿਆਨ ਰੱਖਣਾ ਹੈ। ਸੀ ਐਫ ਦਾ ਮਤਲਬ ਕਿਊਮੂਲੇਟਿਵ ਫ੍ਰੀਕੁਐਂਸੀ, ਤੇ ਮੱਧਿਕਾ ਵਰਗ ਤੋਂ ਪਹਿਲੇ ਵਾਲੀ ਜਿਹੜੀ ਹੈ ਨਾ ਵਰਗ ਦੀ, ਉਹਦੀ ਸੰਚਵੀਂ ਬਾਰੰਬਾਰਤਾ, ਤੇ F ਜਿਹੜੀ ਹੈ ਉਹ ਮੱਧਿਕਾ ਵਰਗ ਦੀ ਬਾਰੰਬਾਰਤਾ ਹੈ, ਧਿਆਨ ਰੱਖਣਾ ਹੈ। ਮੱਧਿਕਾ ਵਰਗ ਦੀ ਬਾਰੰਬਾਰਤਾ F ਹੈਗੀ ਹੈ ਤੇ ਸੀ ਐਫ ਹੈਗੀ ਹੈ ਉਹ ਤੋਂ ਪਹਿਲੇ ਵਾਲੇ ਵਰਗ ਦੀ ਸੰਚਵੀਂ ਬਾਰੰਬਾਰਤਾ, ਕਿਊਮੂਲੇਟਿਵ ਫ੍ਰੀਕੁਐਂਸੀ, ਇਸ ਗੱਲ ਦਾ ਖਿਆਲ ਰੱਖਣਾ, ਠੀਕ ਹੈ। ਸੋ ਇਹ ਬੱਚਿਓ ਆ ਗਿਆ। ਹੁਣ ਅਸੀਂ ਵਰਗ ਅੰਤਰਾਲ ਇਹਦਾ ਲਿਖ ਲਿਆ, ਇਹ ਬਾਰੰਬਾਰਤਾ ਇਹ ਉਹਨਾਂ ਕਿ ਸੱਠ ਹੈਗੀ ਹੈ ਟੋਟਲ, ਹੈ ਨਾ। ਸੋ ਇਹਨਾਂ ਨਾਲ ਕੀ ਹੈ, ਜਿਹੜੇ ਜੋੜ ਕੇ ਆਉਣਾ ਚਾਹੀਦਾ ਸੱਠ ਆਉਣਾ ਚਾਹੀਦਾ। ਇਹਨਾਂ ਨਾਲ ਕੀ ਹੈ, n ਜਿਹੜਾ ਹੈ n ਉਹ ਸੱਠ ਹੋਏਗਾ, ਠੀਕ ਹੈ। ਸੋ ਹੁਣ ਇਹਨੂੰ ਸੰਚਵੀਂ ਬਾਰੰਬਾਰਤਾ ਇਹ ਤੋਂ ਇਹ ਤੋਂ ਅਗਲੀ ਜੋੜੀ ਜਾਵਾਂਗੇ। ਪੰਜ ਵਿੱਚ x ਜੋੜਿਆ ਪੰਜ ਜਮਾ x ਬਣ ਗਿਆ, ਪੰਜ ਜਮਾ x ਵਿੱਚ ਵੀਹ ਜੋੜਿਆ ਤੇ ਵੀਹ ਜਮਾ ਪੰਜ ਪੱਚੀ, ਪੱਚੀ ਜਮਾ x ਹੋ ਗਿਆ। ਫਿਰ ਪੱਚੀ ਜਮਾ x ਵਿੱਚ ਪੰਦਰਾਂ ਜੋੜਿਆ ਤੇ ਚਾਲੀ ਜਮਾ x ਹੋ ਗਿਆ। ਫਿਰ y ਜੋੜਿਆ ਤੇ ਚਾਲੀ ਜਮਾ x ਜਮਾ y ਬਣ ਗਿਆ। ਹੁਣ ਚਾਲੀ ਜਮਾ x ਜਮਾ y ਵਿੱਚ ਪੰਜ ਜੋੜਿਆ ਤੇ ਪੰਤਾਲੀ ਬਣਿਆ, ਪੰਤਾਲੀ ਜਮਾ x ਜਮਾ y ਇਹ ਸਾਡਾ ਹੋ ਗਿਆ। ਹੁਣ ਬੱਚਿਓ ਜੇ ਇਹ ਜਿਹੜਾ ਹੈਗਾ ਇਹ ਪੰਤਾਲੀ ਜਮਾ x ਜਮਾ y ਇਹ ਸੱਠ ਦੇ ਬਰਾਬਰ ਹੋਣਾ ਚਾਹੀਦਾ, ਜਿੰਨਾ ਇੱਥੇ ਜੋੜ ਬਣਦਾ ਹੈ ਜੋੜ ਕਰਕੇ ਇਹਦੇ ਬਰਾਬਰ ਹੋਣਾ ਚਾਹੀਦਾ। ਸੋ ਪੰਤਾਲੀ ਜਮਾ x ਜਮਾ y ਬਰਾਬਰ ਸੱਠ ਜਾਂ x ਜਮਾ y ਕਿਹਦੇ ਬਰਾਬਰ ਹੋ ਜਾਏਗਾ, ਪੰਤਾਲੀ ਇੱਥੇ ਆ ਗਿਆ, ਸੱਠ ਘਟਾ ਪੰਤਾਲੀ ਜੋ ਕਿ ਬਣਦਾ ਪੰਦਰਾਂ। ਸੋ x ਜਮ੍ਹਾਂ y ਸਾਡਾ ਪੰਦਰਾਂ ਆ ਗਿਆ, ਇੱਕ ਸਮੀਕਰਨ ਤੇ ਸਾਡਾ ਇਹ ਬਣ ਗਿਆ, ਠੀਕ ਹੈ ਨਾ। ਇਹ ਤੋਂ ਹੁਣ ਜਦੋਂ ਸਾਡੇ ਕੋਲ x ਦਾ ਮੁੱਲ ਆਏਗਾ, ਅਸੀਂ ਕੱਢਾਂਗੇ ਤੇ y ਆਪਣੇ ਆਪ ਆ ਜਾਏਗਾ ਸਾਡੇ ਕੋਲ, ਹੈ ਨਾ। ਅਤੇ n ਬਟਾ ਦੋ ਹੈਗਾ, ਸੱਠ ਬਟਾ ਦੋ ਬਟਾ ਤੀਹ, ਤੇ ਮੱਧਿਕਾ ਉਹਨਾਂ ਨੇ ਅਠਾਈ ਪੁਆਇੰਟ ਪੰਜ ਦਿੱਤੀ ਹੈ, ਤੇ ਜੇ ਅਠਾਈ ਪੁਆਇੰਟ ਪੰਜ ਕਿਹਦੇ ਵਿੱਚ ਆ ਰਹੀ ਹੈ? ਵੀਹ ਤੋਂ ਤੀਹ ਦੇ ਵਿੱਚ ਆ ਰਹੀ ਹੈ। ਇਹਦਾ ਨਾਲ ਕੀ ਹੈ, ਮੱਧਿਕਾ ਵਰਗ ਹੋ ਗਿਆ, ਜੋ ਕਿ ਵਰਗ ਵੀਹ ਤੋਂ ਤੀਹ ਵਿੱਚ ਆਉਂਦੀ ਹੈ। ਇਸ ਕਰਕੇ ਇਸ ਵਰਗ ਦੀ ਹੇਠਲੀ ਸੀਮਾ L ਬਰਾਬਰ ਵੀਹ, ਕਿਉਂਕਿ L ਜਿਹੜਾ ਹੈ ਉਹ ਮੱਧਿਕਾ ਵਰਗ ਦੀ ਹੇਠਲੀ ਸੀਮਾ ਹੈ, ਤੇ ਵੀਹ ਤੋਂ ਤੀਹ ਵਿੱਚ ਅਠਾਈ ਪੁਆਇੰਟ ਪੰਜ ਆਉਂਦਾ ਹੈ। ਸੋ ਇਹਨਾਂ ਨੇ ਅਠਾ ਵੀਹ ਤੋਂ ਅਠਾਈ ਜਿਹੜਾ ਹੈ ਮੱਧਿਕਾ ਵਰਗ ਹੈਗਾ, ਤੇ ਮੱਧਿਕਾ ਵਰਗ ਦਾ ਹੇਠਲੀ ਸੀਮਾ ਵੀਹ ਹੈਗੀ ਹੈ। ਹੁਣ ਸੀ ਐਫ ਜਿਹੜੀ ਹੈ ਇਹ ਹੋ ਗਿਆ ਮੱਧਿਕਾ ਵਰਗ, ਤੇ ਸੰਚੀਮਾ ਇਹ ਸੰਚਵੀਂ ਜਿਹੜੀ ਹੈ ਬਾਰੰਬਾਰਤਾ ਇਹ ਤੋਂ ਪਹਿਲੇ ਵਾਲੀ ਦੀ ਲੈਣੀ ਹੈ, ਉਹ ਜੀ ਪੰਜ ਜਮ੍ਹਾਂ x, ਇਹ ਪੰਜ ਜਮ੍ਹਾਂ x ਹੋ ਗਈ। ਤੇ ਫ੍ਰੀਕੁਐਂਸੀ ਲੈਣੀ ਹੇਠਲੀ ਸੀਮਾ ਦੀ, ਇਹ ਆਪਣੀ ਮੱਧਿਕਾ ਵਰਗ ਦੀ, ਇਹ ਮੱਧਿਕਾ ਵਰਗ ਹੈ ਤੇ ਇਹਦੀ ਆ ਗਈ ਫ੍ਰੀਕੁਐਂਸੀ ਬਾਰੰਬਾਰਤਾ ਵੀਹ ਆ ਗਈ। ਸੋ ਐਫ ਵੀਹ ਆ ਗਿਆ, ਸੀ ਐਫ ਪੰਜ ਬਟਾ x ਆ ਗਿਆ, ਪੰਜ ਜਮ੍ਹਾਂ x ਆ ਗਿਆ, ਤੇ ਐਚ ਹੈਗਾ ਤੀਹ ਚੋਂ ਵੀਹ ਗਿਆ ਦਸ। ਹੁਣ ਇਹਨਾਂ ਮੁੱਲਾਂ ਨੂੰ ਸੂਤਰਾਂ ਵਿੱਚ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਲਓ ਜੀ, ਇਹ ਸੂਤਰ ਹੈਗਾ ਮੱਧਿਕਾ ਦਾ। ਹੁਣ ਮੱਧਿਕਾ ਦਿੱਤੀ ਅਠਾਈ ਪੁਆਇੰਟ ਪੰਜ, ਅਠਾਈ ਪੁਆਇੰਟ ਪੰਜ ਭਰ ਦਿੱਤੀ, ਬਰਾਬਰ ਐਲ ਵੀਹ ਹੈਗਾ, ਐਨ ਬਟਾ ਦੋ ਤੀਹ ਹੈਗਾ, ਸੀ ਐਫ ਪੰਜ ਜਮ੍ਹਾਂ ਐਕਸ ਹੈਗਾ। ਸੋ ਬ੍ਰੈਕਟ ਪਾ ਕੇ ਇੱਥੇ ਘਟਾ ਦਾ ਨਿਸ਼ਾਨ ਲਾਉਣਾ, ਇੱਥੇ ਵੀਹ ਹੈਗਾ ਤੇ ਇੱਥੇ ਦਸ ਹੈਗਾ, ਐਫ ਦਸ ਹੈ, ਐਚ ਐਫ ਵੀਹ ਹੈਗਾ ਤੇ ਐਚ ਦਸ ਹੈਗਾ। ਸੋ ਦਸ ਏਕਮ ਦਸ, ਦਸ ਦੂਣਾ ਵੀਹ, ਥੱਲੇ ਤੇ ਦੋ ਆ ਗਿਆ ਤੇ ਦਸ ਉੱਡ ਗਿਆ, ਵੀਹ ਖੱਬੇ ਪਾਸੇ ਚਲਾ ਗਿਆ, ਅਠਾਈ ਪੁਆਇੰਟ ਪੰਜ ਘਟਾ ਵੀਹ, ਤੇ ਇਹ ਆ ਗਿਆ ਸਾਡੇ ਕੋਲ ਹੁਣ ਤੀਹ ਘਟਾ ਪੰਜ ਘਟਾ ਐਕਸ, ਤੇ ਜਿਹੜੇ ਬ੍ਰੈਕਟ ਖੋਲਿਆ ਇਹ ਵੀ ਘਟਾਓ ਤੇ ਇਹ ਵੀ ਘਟਾਓ ਹੋ ਜਾਏਗਾ। ਸੋ ਤੀਹ ਚੋਂ ਪੰਜ ਗਿਆ ਪੱਚੀ, ਸੋ ਪੱਚੀ ਘਟਾਓ ਐਕਸ, ਤੇ ਅਠਾਈ ਪੁਆਇੰਟ ਪੰਜ ਚੋਂ ਵੀਹ ਗਿਆ ਅੱਠ ਪੁਆਇੰਟ ਪੰਜ ਬਰਾਬਰ ਹੈ। ਹੁਣ ਦੋ ਨੂੰ ਅੱਠ ਪੁਆਇੰਟ ਪੰਜ ਨਾਲ ਗੁਣਾ ਕੀਤਾ ਤੇ ਸਤਾਰਾਂ ਬਣ ਗਿਆ, ਸਤਾਰਾਂ ਬਰਾਬਰ ਪੱਚੀ ਘਟਾਓ ਐਕਸ, ਜਾਂ ਐਕਸ ਬਰਾਬਰ ਕੀ ਹੋ ਜਾਏਗਾ, ਐਕਸ ਇੱਧਰ ਆ ਗਿਆ ਜਮ੍ਹਾਂ ਹੋ ਗਿਆ, ਸਤਾਰਾਂ ਇੱਧਰ ਗਿਆ ਪੱਚੀ ਘਟਾਓ ਸਤਾਰਾਂ ਬਣ ਗਿਆ ਬਰਾਬਰ ਅੱਠ। ਹੁਣ ਐਕਸ ਦਾ ਮੁੱਲ ਸਾਡਾ ਅੱਠ ਆ ਗਿਆ। ਹੁਣ ਐਕਸ ਜਮ੍ਹਾਂ ਵਾਈ ਬਰਾਬਰ ਪੰਦਰਾਂ, ਇਹ ਬੱਚੋ ਪੰਦਰਾਂ ਹੈ, ਗਲਤੀ ਹੋ ਗਈ ਟਾਈਪਿੰਗ ਦੀ, ਪੰਦਰਾਂ ਆਇਆ ਸੀ ਨਾ ਐਕਸ ਜਮ੍ਹਾਂ ਸੱਠ ਵਿੱਚੋਂ ਜਿਹੜੇ ਪੰਤਾਲੀ ਘਟਾਇਆ ਸੀਗਾ। ਸੋ ਐਕਸ ਜਮ੍ਹਾਂ ਵਾਈ ਬਰਾਬਰ ਪੰਦਰਾਂ ਜਾਂ ਅੱਠ, ਐਕਸ ਦੀ ਜਗ੍ਹਾ ਪਾਇਆ ਅੱਠ, ਇਹ ਵਾਲਾ ਅੱਠ ਆਇਆ, ਜਮ੍ਹਾਂ ਵਾਈ ਬਰਾਬਰ ਪੰਦਰਾਂ। ਸੋ ਵਾਈ ਬਰਾਬਰ ਪੰਦਰਾਂ ਘਟਾਓ ਅੱਠ ਬਰਾਬਰ ਸੱਤ। ਇਸ ਤਰ੍ਹਾਂ ਐਕਸ ਬਰਾਬਰ ਅੱਠ ਤੇ ਵਾਈ ਬਰਾਬਰ ਸੱਤ, ਇਹ ਸਾਡਾ ਆ ਗਿਆ ਜਵਾਬ। ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਕਹਿੰਦੇ ਇੱਕ ਬੀਮਾ, ਇੱਕ ਜੀਵਨ ਬੀਮਾ ਏਜੰਟ ਸੌ ਪਾਲਿਸੀ ਧਾਰਕਾਂ, ਸੌ ਆ ਗਿਆ ਹੁਣ, ਐਨ ਐਨ ਦਾ ਮੁੱਲ ਸਾਡੇ ਕੋਲ ਸੌ ਆ ਗਿਆ, ਹਨਾ। ਐਨ ਪਾਲਿਸੀ ਧਾਰਕਾਂ ਦੀ ਉਮਰ ਦੀ ਵੰਡ ਤੋਂ ਹੇਠ ਲਿਖੇ ਅੰਕੜੇ ਪ੍ਰਾਪਤ ਕਰਦਾ ਹੈ। ਮੱਧਿਕਾ ਉਮਰ ਪਤਾ ਕਰੋ ਜੇਕਰ ਪਾਲਿਸੀ ਕੇਵਲ ਉਹਨਾਂ ਵਿਅਕਤੀਆਂ ਨੂੰ ਦਿੱਤੀ ਜਾਵੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਜਾਂ ਉਸ ਤੋਂ ਵੱਧ ਹੋਵੇ, ਪਰੰਤੂ ਸੱਠ ਸਾਲ ਤੋਂ ਘੱਟ ਹੋਵੇ। ਸੋ ਵੀਹ ਤੋਂ ਘੱਟ, ਯਾਨੀ ਕਿ ਅਠਾਰਾਂ ਤੋਂ ਵੱਧ, ਅਠਾਰਾਂ ਤੋਂ ਲੈ ਕੇ ਵੀਹ ਤੱਕ ਮੰਨ ਲਾਂਗੇ, ਪੱਚੀ ਤੋਂ ਘੱਟ, ਤੀਹ ਤੋਂ ਘੱਟ, ਪੈਂਤੀ ਤੋਂ ਘੱਟ, ਇੱਥੇ ਸੱਠ ਤੋਂ ਘੱਟ, ਸੱਠ ਤੱਕ ਹੈਗਾ। ਇਹਦਾ ਮਤਲਬ ਬੱਚੇ ਹੁਣ ਕੀ ਹੋਇਆ, ਜਦੋਂ ਘੱਟ ਤੇ ਘੱਟ ਕਰ ਇੱਦਾਂ ਕਹਿ ਰਿਹਾ ਵੀਹ ਤੋਂ ਘੱਟ, ਪੱਚੀ ਤੋਂ ਘੱਟ, ਇਹਦਾ ਮਤਲਬ ਕੀ ਹੋਇਆ, ਪੱਚੀ ਜਿਹੜੀ ਏ ਉਹ ਉੱਪਰਲੀ ਸੀਮਾ ਹੋ ਗਈ ਇਸ ਵਰਗ ਦੀ। ਇਹ ਬਣ ਜਾਏਗਾ ਵੀਹ ਬਣ ਜਾਏਗਾ ਅਠਾਰਾਂ ਤੋਂ ਵੀਹ, ਪੱਚੀ ਬਣ ਜਾਏਗਾ ਵੀਹ ਤੋਂ ਪੱਚੀ। ਸੋ ਪੱਚੀ ਕੀ ਹੋ ਜਾਏਗੀ ਬੱਚੇ, ਉੱਪਰਲੀ ਸੀਮਾ ਹੋ ਜਾਏਗੀ। ਤੀਹ ਤੋਂ ਘੱਟ ਬਣ ਜਾਏਗਾ ਪੱਚੀ ਤੋਂ ਤੀਹ, ਪੈਂਤੀ ਤੋਂ ਘੱਟ ਬਣ ਜਾਏਗਾ ਤੀਹ ਤੋਂ ਪੈਂਤੀ, ਠੀਕ ਹੈ। ਤੇ ਇਹ ਹੈਗੀ ਹੈ ਬੱਚਿਓ ਇਹ ਸੰਚਵੀਂ ਬਾਰੰਬਾਰਤਾ, ਇਹ ਸੰਚਵੀਂ ਵਾਰਤਾ ਵਾਰਤਾ ਕਿਉਂਕਿ ਜੁੜਦੀ ਜਾਂਦੀ ਹੈ ਨਾ, ਦੇਖੋ ਦੋ ਫਿਰ ਛੇ ਫਿਰ ਚੌਵੀ, ਇਹ ਕਿ ਜਿਹੜੀ ਫਰੀਕੁਐਂਸੀ ਲਈ ਕੱਢਣੀ, ਫਿਰ ਛੇ ਚੋਂ ਦੋ ਘਟਾਵਾਂਗੇ ਚਾਰ ਆ ਜਾਏਗਾ, ਚੌਵੀ ਚੋਂ ਛੇ ਘਟਾਵਾਂਗੇ ਅਠਾਰਾਂ ਆ ਜਾਏਗਾ। ਇਸ ਤਰ੍ਹਾਂ ਕਰਕੇ ਸਾਡੇ ਕੋਲ ਬਾਰੰਬਾਰਤਾ ਆ ਜਾਏਗੀ। ਇਹ ਸੰਚਵੀਂ ਬਾਰੰਬਾਰਤਾ ਹੈਗੀ ਹੈ। ਇਹ ਥੋੜ੍ਹਾ ਵੱਖਰੇ ਕਿਸਮ ਦਾ ਸਵਾਲ ਹੈਗਾ। ਇਹ ਦੇਖੋ ਇੱਥੇ ਇਹਨੂੰ ਲਿਖਣਾ ਹੈ, ਪਹਿਲੇ ਇਹਦਾ ਇਹਦੀ ਭੂਮਿਕਾ ਤਿਆਰ ਕਰਨੀ ਹੈ। ਇਹ ਵੰਡ ਘਟਦੇ ਕ੍ਰਮ ਦੀ ਸੰਚਵੀਂ ਬਾਰੰਬਾਰਤਾ ਵੰਡ ਹੈ। ਸੰਚਵੀਂ ਉਹਨੇ ਉਹ ਤੋਂ ਘੱਟ, ਉਹ ਤੋਂ ਘੱਟ, ਤੀਹ ਤੋਂ ਘੱਟ, ਹੈ ਨਾ, ਇੱਦਾਂ ਲਿਖਿਆ ਨਾ ਉਹਨੇ। ਸੋ ਇਹ ਵੰਡ ਘਟਦੇ ਕ੍ਰਮ ਦੀ ਸੰਚਵੀਂ ਬਾਰੰਬਾਰਤਾ ਵੰਡ ਹੈ। ਸੰਚਵੀਂ ਬਾਰੰਬਾਰਤਾ ਦਿੱਤੀ ਹੋਈ ਹੈ, ਜਿੱਥੇ ਵੀਹ, ਪੱਚੀ, ਤੀਹ, ਪੈਂਤੀ, ਸੱਠ ਸੰਗਤ ਵਰਗ ਅੰਤਰਾਲਾਂ ਦੀਆਂ ਉੱਪਰਲੀਆਂ ਸੀਮਾਵਾਂ ਹਨ। ਮੱਧਿਕਾ ਲੱਭਣ ਲਈ ਸਾਨੂੰ ਵਰਗ ਅਤੇ ਉਹਨਾਂ ਦੀ ਸੰਗਤ ਬਾਰੰਬਾਰਤਾ ਦੀ ਲੋੜ ਹੈ। ਸੋ ਇਹ ਸੀ ਐਫ ਤੇ ਦਿੱਤੀ ਹੋਈ ਹੈ। ਹੁਣ ਸੀ ਐਫ ਚੋਂ ਬਾਰੰਬਾਰਤਾ ਕੱਢਾਂਗੇ, ਐਫ ਕੱਢਾਂਗੇ। ਉਹ ਕਿੱਦਾਂ ਕੱਢਾਂਗੇ? ਇਹ ਦੇਖੋ, ਇਹ ਦੋ ਛੇ, ਛੇ ਚੋਂ ਦੋ ਘਟਾਇਆ ਚਾਰ ਆ ਗਿਆ, ਚੌਵੀ ਚੋਂ ਛੇ ਘਟਾਇਆ ਅਠਾਰਾਂ ਆ ਗਿਆ, ਪੰਤਾਲੀ ਚੋਂ ਚੌਵੀ ਘਟਾਇਆ ਇੱਕੀ ਆ ਗਿਆ। ਸੋ ਇਹ ਦੋ ਚਾਰ ਅਠਾਰਾਂ, ਇਹ ਕੀ ਹੈ, ਬਾਰੰਬਾਰਤਾ ਆ ਜਾਏਗੀ ਸਾਡੀ। ਤੇ ਜਿਹੜਾ ਸੀਗਾ ਵੀਹ ਤੋਂ ਘੱਟ, ਇਹਨੂੰ ਕਰ ਦਾਂਗੇ ਅਠਾਰਾਂ ਤੋਂ ਵੀਹ, ਪੱਚੀ ਤੋਂ ਘੱਟ ਵੀਹ ਤੋਂ ਪੱਚੀ, ਤੀਹ ਤੋਂ ਘੱਟ ਮਤਲਬ ਪੱਚੀ ਤੋਂ ਤੀਹ। ਇਹ ਸਾਡੇ ਵਰਗ ਵੀ ਬਣ ਗਏ ਤੇ ਇੱਥੇ ਸਾਡੇ ਕੋਲ ਬਾਰੰਬਾਰਤਾ ਵੀ ਆ ਗਈ। ਤੇ ਹੁਣ ਅਸੀਂ ਸਵਾਲ ਕਰਾਂਗੇ। ਹੈਲੋ ਜੀ, ਇਹ ਪਹਿਲੇ ਮੱਧਿਕਾ ਸਾਡਾ ਸੂਤਰ ਇਹ ਵਾਲਾ ਹੈਗਾ, ਮੱਧਿਕਾ ਦਾ ਸੂਤਰ ਹੈਗਾ ਐਲ ਜਮਾ ਐਨ ਬਟਾ ਦੋ ਘਟਾ ਸੀ ਐਫ ਬਟਾ ਐਫ ਗੁਣਾ ਐਚ, ਹੈ ਨਾ। ਇਹ ਜਿਹੜੀ ਚੀਜ਼ਾਂ ਅਸੀਂ ਪਹਿਲੇ ਕਰ ਚੁੱਕੇ ਹਾਂ, ਮੈਂ ਇਹਨੂੰ ਦੁਹਰਾਵਾਂਗਾ ਨਹੀਂ। ਪ੍ਰੇਖਣਾ ਦਾ ਮੁੱਲ, ਵਰਗ ਅੰਤਰਾਲ, ਮੱਧਿਕਾ ਵਰਗ ਤੋਂ ਠੀਕ ਪਹਿਲੇ ਵਾਲੇ ਵਰਗ ਦੀ ਸੰਚਵੀਂ ਬਾਰੰਬਾਰਤਾ ਤੇ ਐਫ ਮੱਧਿਕਾ ਵਰਗ ਦੀ ਬਾਰੰਬਾਰਤਾ, ਠੀਕ ਹੈ। ਹੁਣ ਮੈਂ ਇੱਥੇ ਹੈ ਲੱਭ ਲਈ ਘਟਾ ਘਟਾ ਕੇ, ਦੇਖੋ ਛੇ ਚੋਂ ਦੋ ਗਿਆ ਚਾਰ, ਚਾਰ, ਚੌਵੀ ਚੋਂ ਛੇ ਗਿਆ ਅਠਾਰਾਂ, ਪੰਤਾਲੀ ਚੋਂ ਚੌਵੀ ਗਿਆ ਇੱਕੀ। ਇਹ ਬਾਰੰਬਾਰਤਾ ਵੀ ਲੱਭ ਲਈ, ਇਹ ਸਾਡਾ ਵਰਗ ਅੰਤਰਾਲ ਬਣ ਗਿਆ, ਇਹ ਸੰਚਵੀਂ ਬਾਰੰਬਾਰਤਾ ਤੇ ਸੌ ਐਨ ਹੈਗਾ।
ਸੋ n ਬਰਾਬਰ ਸੌ, n ਬਟਾ ਦੋ ਬਰਾਬਰ ਸੌ ਬਟਾ ਦੋ ਬਟਾ ਸੌ ਬਟਾ ਦੋ ਬਰਾਬਰ ਪੰਜਾਹ। ਹੁਣ ਪੈਂਤੀ ਤੋਂ ਚਾਲੀ, ਹੁਣ ਅਸੀਂ ਇਹ ਦੇਖਣਾ ਹੈ ਕਿ ਪੰਜਾਹ ਤੋਂ ਵੱਧ ਤੇ ਬਿਲਕੁਲ ਨੇੜੇ ਸੰਚਵੀਂ ਬਾਰੰਬਾਰਤਾ ਕਿੱਥੇ ਆ ਰਹੀ ਹੈ। ਇਹ ਦੇਖੋ ਪੰਤਾਲੀ ਹੈ, ਪੰਤਾਲੀ ਤੋਂ ਬਾਅਦ ਅਠੱਤਰ ਆਉਂਦਾ ਹੈ। ਹੁਣ ਅਠੱਤਰ ਜਿਹੜਾ ਹੈ ਪੰਜਾਹ ਤੋਂ ਜ਼ਿਆਦਾ ਹੈਗਾ ਤੇ ਪੈਂਤੀ ਤੋਂ ਚਾਲੀ ਜਿਹੜੀ ਹੈ ਉਹ ਮੱਧਿਕਾ ਵਰਗ ਬਣ ਜਾਏਗਾ ਸਾਡਾ। ਹੁਣ ਪੈਂਤੀ ਤੋਂ ਚਾਲੀ ਉਹ ਵਰਗ ਹੈ ਜਿਸ ਦੀ ਸੰਚਵੀਂ ਬਾਰੰਬਾਰਤਾ ਅਠੱਤਰ, n ਬਟਾ ਦੋ ਭਾਵ ਪੰਜਾਹ ਤੋਂ ਵੱਧ ਹੈ ਅਤੇ ਇਸ ਦੇ ਸਭ ਤੋਂ ਨੇੜੇ ਹੈ। ਇਸ ਲਈ ਮੱਧਿਕਾ ਵਰਗ ਬਰਾਬਰ ਪੈਂਤੀ ਤੋਂ ਚਾਲੀ ਅਤੇ ਇਸ ਵਰਗ ਦੀ ਹੇਠਲੀ ਸੀਮਾ L ਬਰਾਬਰ ਪੈਂਤੀ। ਤੇ ਸੀ ਐਫ ਕਿਹੜੀ ਹੋ ਜਾਏਗੀ? ਇਹ ਹੈਗਾ ਨਾ ਪੈਂਤੀ ਤੋਂ ਚਾਲੀ ਤੇ ਤੇ ਉੱਪਰ ਲਈ ਇਹ ਬਣ ਗਿਆ ਪੰਤਾਲੀ ਸੀ ਐਫ, ਤੇ ਪੈਂਤੀ ਤੋਂ ਚਾਲੀ ਦੇ ਨਾਲ ਦੀ F ਉਹ ਬਣ ਜਾਏਗੀ ਤੇਤੀ ਤੇ H ਹੋ ਜਾਏਗਾ ਚਾਲੀ ਜਾਂ ਪੈਂਤੀ ਗਿਆ ਪੰਜ। ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਕੀ ਪ੍ਰਾਪਤ ਹੁੰਦਾ ਹੈ? ਦੇਖੋ ਜੀ, ਇਹ ਮੱਧਿਕਾ ਹੈਗੀ ਹੈ, ਸੂਤਰ ਇਹ ਮੁੱਲ ਪਾ ਦਿੰਦੇ ਹਾਂ। L ਹੈਗਾ ਪੈਂਤੀ, N ਹੈਗਾ ਸੌ ਤੇ ਸੌ ਬਟਾ ਦੋ ਪੰਜਾਹ, N ਬਟਾ ਦੋ ਪੰਜਾਹ, ਸੀ ਐਫ ਪੰਤਾਲੀ, F ਤੇਤੀ ਤੇ H ਪੰਜ। ਹੁਣ ਪੈ- ਪੰਜਾਹ ਚੋਂ ਪੰਤਾਲੀ ਗਿਆ ਕਿੰਨਾ ਹੁੰਦਾ? ਪੰਜ। ਸੋ ਪੈਂਤੀ ਜਮਾ ਪੰਜ ਬਟਾ ਤੇਤੀ ਗੁਣਾ ਪੰਜ, ਪੰਜ ਗੁਣਾ ਪੱਚੀ, ਪੱਚੀ ਬਟਾ ਤੇਤੀ ਹੋ ਗਿਆ। ਪੱਚੀ ਬਟਾ ਤੇਤੀ ਕਿੰਨਾ ਹੋ ਗਿਆ? ਜ਼ੀਰੋ ਪੁਆਇੰਟ ਸੱਤ ਪੰਜ ਸੱਤ ਪੰਜ। ਪੈਂਤੀ ਵਿੱਚ ਜੋੜਿਆ ਤੇ ਪੈਂਤੀ ਪੁਆਇੰਟ ਸੱਤ ਪੰਜ ਸੱਤ ਪੰਜ ਇਹਦਾ ਜਲਦਾ। ਹੁਣ ਪੰਜ ਤੋਂ ਬਾਅਦ ਸੱਤ ਹੈਗਾ, ਸੱਤ ਜਿਹੜਾ ਹੈ ਉਹ ਚਾਰ ਤੋਂ ਵੱਡਾ ਹੈ ਤੇ ਇਹਨੂੰ ਪੰਜ ਨੂੰ ਅਸੀਂ ਛੇ ਕਰਕੇ ਨਿਕਟੀਕਰਨ ਕਰ ਦਾਂਗੇ ਪੈਂਤੀ ਪੁਆਇੰਟ ਸੱਤ ਛੇ। ਠੀਕ ਹੈ, ਇਸ ਤਰ੍ਹਾਂ ਮੱਧਿਕਾ ਉਮਰ ਹੋ ਗਈ ਪੈਂਤੀ ਦਸ਼ਮਲਵ ਸੱਤ ਛੇ ਸਾਲ। ਇਹ ਸਾਡਾ ਆ ਗਿਆ ਜਵਾਬ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ, ਅਹ, ਅਭਿਆਸ ਦੇ ਤੇਰਾਂ ਪੁਆਇੰਟ ਤਿੰਨ ਦੇ ਅਗਲੇ ਦੋ ਸਵਾਲ, ਦੂਜਾ ਤੇ ਤੀਜਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।